ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਕਿ ਤਸਵੀਰਾਂ, ਜਿਹੜੀ ਵਿਜ਼ਿਬਿਲਟੀ ਹੈ ਉਹ ਜ਼ੀਰੋ ਦੇ ਕਰੀਬ ਹੋ ਚੁੱਕੀ ਹੈ। ਇਸ ਸ਼ਹਿਰ ਦੇ ਵਿੱਚ ਇਸ ਲਾਰੈਂਸ ਰੋਡ ਤੇ 9 ਵਜੇ ਤੱਕ ਜਿਹੜੀਆਂ ਸੂਰਜ ਦੀਆਂ ਕਿਰਨਾਂ ਨੇ ਉਹ ਜ਼ਰੂਰ ਦਿਖਾਈ ਦੇਣ ਲੱਗ ਪੈਂਦੀਆਂ ਨੇ, ਮਗਰ ਹੁਣ ਅੰਮ੍ਰਿਤਸਰ ਸ਼ਹਿਰ ਦੇ ਇਹ ਹਾਲ ਬੇਹਾਲ ਜਿਹੜੇ ਦਿਖਾਈ ਦੇ ਰਹੇ ਨੇ, ਕਿਉਂਕਿ ਪ੍ਰਕੋਪ ਹੈ ਜਿਹੜਾ ਠੰਡ ਦਾ ਉਹ ਲਗਾਤਾਰ ਵੱਧ ਰਿਹਾ। ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਕੋਈ ਵੀ ਫਲਾਈਟ ਲੈਂਡ ਨਹੀਂ ਹੋਈ। ਜਿਹੜੀਆਂ ਫਲਾਈਟਾਂ ਸੀ ਉਹ ਦਿੱਲੀ ਵੱਲ ਨੂੰ ਡਾਇਵਰਟ ਕਰ ਦਿੱਤੀਆਂ ਗਈਆਂ। ਕਾਰਨ ਕੀ ਸੀ? ਕਾਰਨ ਇਹ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਵਿੱਚ ਫੌਗ ਦਾ ਜਿਹੜਾ ਤੁਸੀਂ ਪ੍ਰਕੋਪ ਦੇਖ ਰਹੇ ਹੋ, ਉਸ ਦੇ ਕਰਕੇ।
ਅੱਜ ਧੁੰਦ ਬਹੁਤ ਜ਼ਿਆਦਾ, ਵਿਜ਼ਿਬਿਲਟੀ ਨਾ ਦੇ ਬਰਾਬਰ ਹੈ ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਖਾਸ ਕਰਕੇ ਜਿਹੜੇ ਬਜ਼ੁਰਗ ਆ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਜਿਸ ਤਰ੍ਹਾਂ ਮੇਰੇ ਵੀ, ਮੈਂ ਨੌਜਵਾਨ ਹੀ ਹਾਂ, ਮੈਨੂੰ ਕਾਫੀ ਠੰਡ ਲੱਗ ਰਹੀ ਹੈਗੀ ਤੇ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਤੇ ਠੰਡ ਹੋਰ ਵਧੇਗੀ ਤੇ ਵੇਖੋ ਕਿ ਰਫ਼ਤਾਰ ਜਿਹੜੀ ਹੈ ਯਾਤਾਯਾਤ ਦੀ, ਉਹ ਵੀ ਜ਼ਰੂਰ ਘਟਦੀ ਹੋਈ ਨਜ਼ਰ ਆ ਰਹੀ ਹੈ।
ਠੰਡ ਦਾ ਮੌਸਮ ਪੰਜਾਬ ਭਰ ਦੇ ਵਿੱਚ ਵੱਧ ਰਿਹਾ ਤੇ ਸਾਡਾ ਫਰਜ਼ ਹੈ ਕਿ ਹਰ ਸ਼ਹਿਰ ਦੀ ਜਾਣਕਾਰੀ ਤੁਹਾਡੇ ਰੂਬਰੂ ਕਰਨੀ। ਇਸ ਸਮੇਂ ਅਸੀਂ ਅੰਮ੍ਰਿਤਸਰ 'ਚ ਮੌਜੂਦ ਹਾਂ, ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਮੌਜੂਦ ਹਾਂ, ਜਿੱਥੇ ਦੀ ਜਾਣਕਾਰੀ ਤੁਹਾਨੂੰ ਦਵਾਂਗੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਸਮ ਜਿਹੜਾ ਲਗਾਤਾਰ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਹੇਗਾ ਤੇ ਜਿਹੜੇ ਬੀਤੇ ਦਿਨ ਨੇ ਉਹ ਕਿਸ ਤਰ੍ਹਾਂ ਦੇ ਨੇ। ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਕਿ ਤਸਵੀਰਾਂ, ਜਿਹੜੀ ਵਿਜ਼ਿਬਿਲਟੀ ਹੈ ਉਹ ਜ਼ੀਰੋ ਦੇ ਕਰੀਬ ਹੋ ਚੁੱਕੀ ਹੈ। ਸਮਾਂ 9 ਤੋਂ ਉੱਪਰ ਦਾ ਹੋ ਚੁੱਕਾ ਹੈ। ਇਸ ਸ਼ਹਿਰ ਦੇ ਵਿੱਚ ਇਸ ਲਾਰੈਂਸ ਰੋਡ ਤੇ 9 ਵਜੇ ਤੱਕ ਜਿਹੜੀਆਂ ਸੂਰਜ ਦੀਆਂ ਕਿਰਨਾਂ ਨੇ ਉਹ ਜ਼ਰੂਰ ਦਿਖਾਈ ਦੇਣ ਲੱਗ ਪੈਂਦੀਆਂ ਨੇ, ਮਗਰ ਹੁਣ ਅੰਮ੍ਰਿਤਸਰ ਸ਼ਹਿਰ ਦੇ ਇਹ ਹਾਲ ਬੇਹਾਲ ਜਿਹੜੇ ਦਿਖਾਈ ਦੇ ਰਹੇ ਨੇ, ਕਿਉਂਕਿ ਪ੍ਰਕੋਪ ਹੈ ਜਿਹੜਾ ਠੰਡ ਦਾ ਉਹ ਲਗਾਤਾਰ ਵੱਧ ਰਿਹਾ। ਉਸ ਦੀਆਂ ਖਾਸ ਤਸਵੀਰਾਂ ਨੇ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇਹ ਸ਼ਹਿਰ ਦਾ ਉਹ ਮੇਨ ਏਰੀਆ ਜਿਸ ਤੋਂ ਸ਼ਹਿਰ ਦੀ ਹਰ ਇੱਕ ਲੋਕ ਜਿਹੜੇ ਨੇ ਇਸ ਰੋਡ ਤੋਂ ਹੁੰਦੇ ਹੋਏ ਦਿਖਾਈ ਦਿੰਦੇ ਨੇ ਤੇ ਉਸ ਦੀਆਂ ਖਾਸ ਤਸਵੀਰਾਂ ਨੇ, ਕਿਉਂਕਿ ਇਹ ਰੋਡ ਸ਼ਹਿਰ ਤੋਂ ਬਾਹਰ ਜਾਣ ਦਾ ਇੱਕ ਰੋਡ ਹੈ, ਜਿੱਥੇ ਕਿ ਠੰਡ ਦਾ ਪ੍ਰਕੋਪ ਜਿਹੜਾ ਦਿਖਾ ਰਹੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੀ ਵਿਜ਼ਿਬਿਲਟੀ ਆ ਸਾਫ਼ ਤੌਰ ਤੇ ਜ਼ੀਰੋ ਦਿਖਾਈ ਦੇ ਰਹੀ ਹੈ, ਕਿਉਂਕਿ ਇਸ ਦਾ ਅਗਲਾ ਮੋੜ ਹੈ ਜਿਹੜਾ ਉਹ ਸਾਫ਼ ਤੌਰ ਤੇ ਇਸ ਤਰ੍ਹਾਂ ਦਿਖਾਈ ਦਿੰਦਾ ਹੈ ਕਿ ਜਿਸ ਤਰ੍ਹਾਂ ਪੂਰਾ ਸਾਫ਼ ਹੁੰਦਾ ਜਦੋਂ ਠੰਡ ਦੇ ਦਿਨ ਨਹੀਂ ਹੁੰਦੇ। ਮਗਰ ਹੁਣ ਜਿਹੜੇ ਠੰਡ ਦੇ ਦਿਨ ਚੱਲ ਰਹੇ ਨੇ, ਠੰਡ ਦਾ ਪ੍ਰਕੋਪ ਚੱਲ ਰਿਹਾ, ਉਸ ਦੀਆਂ ਤਸਵੀਰਾਂ ਦੇਖੋ, 9 ਵਜੇ ਤੋਂ ਬਾਅਦ ਵੀ ਜਿਹੜੇ ਹਾਲ ਨੇ ਉਹ ਇਸ ਤਰ੍ਹਾਂ ਦਿਖਾਈ ਦੇ ਰਹੇ ਨੇ। ਉਸੇ ਦੇ ਨਾਲ ਜੇ ਅਸੀਂ ਰੇਲ ਆਵਾਜਾਈ ਦੀ ਗੱਲ ਕਰ ਲਈਏ, ਹਵਾਈ ਅੱਡਿਆਂ ਦੀ ਗੱਲ ਕਰ ਲਈਏ ਜਾਂ ਬੱਸਾਂ ਦੀ ਗੱਲ ਕਰ ਲਈਏ, ਤਾਂ ਉਹਨਾਂ ਦੀ ਵੀ ਕਿਤੇ ਨਾ ਕਿਤੇ ਨੁਕਸਾਨੀਆਂ ਜ਼ਰੂਰ ਜਾ ਰਿਹਾ, ਉਹ ਨੁਕਸਾਨ ਜ਼ਰੂਰ ਹੋ ਰਿਹਾ, ਕਿਉਂਕਿ ਇਸ ਦੇ ਨਾਲ ਵਿਜ਼ਿਬਿਲਟੀ ਘੱਟ ਹੋ ਰਹੀ ਹੈ। ਜਿਹੜੀ ਬੱਸਾਂ ਦੀ ਹੈ ਉਹ ਵੀ ਦੇਰੀ ਹੋ ਰਹੀ ਹੈ, ਟ੍ਰੇਨਾਂ ਦੀ ਹੈ ਉਹ ਵੀ ਦੇਰੀ ਹੋ ਰਹੀ ਹੈ, ਫਲਾਈਟਾਂ ਨੂੰ ਵੀ ਕਿਤੇ ਨਾ ਕਿਤੇ ਰੋਕਿਆ ਜਾ ਰਿਹਾ ਹੈ। ਪਿਛਲੇ ਦਿਨਾਂ ਦੀ ਗੱਲ ਕਰੀਏ, ਕੱਲ ਰਾਤ ਦੀ ਗੱਲ ਕਰਦੇ ਹਾਂ, 10 ਵਜੇ ਤੋਂ ਬਾਅਦ ਜਿਹੜੀ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਕੋਈ ਵੀ ਫਲਾਈਟ ਲੈਂਡ ਨਹੀਂ ਹੋਈ। ਜਿਹੜੀਆਂ ਫਲਾਈਟਾਂ ਸੀ ਉਹ ਦਿੱਲੀ ਵੱਲ ਨੂੰ ਡਾਇਵਰਟ ਕਰ ਦਿੱਤੀਆਂ ਗਈਆਂ। ਕਾਰਨ ਕੀ ਸੀ? ਕਾਰਨ ਇਹ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਵਿੱਚ ਫੌਗ ਦਾ ਜਿਹੜਾ ਤੁਸੀਂ ਪ੍ਰਕੋਪ ਦੇਖ ਰਹੇ ਹੋ, ਉਸ ਦੇ ਕਰਕੇ, ਕਿਉਂਕਿ ਵਿਜ਼ਿਬਿਲਟੀ ਜਿਹੜੀ ਹੈ ਲਗਾਤਾਰ ਜਿਹੜੀ ਹੈ ਉਹ ਜ਼ੀਰੋ ਹੁੰਦੀ ਜਾ ਰਹੀ ਹੈ। ਉਸ ਦੀਆਂ ਤਸਵੀਰਾਂ ਜਿਹੜੀਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਅਸੀਂ ਆਮ ਲੋਕ ਜਿਹੜੇ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿੰਨਾ ਕੁ ਪ੍ਰਭਾਵ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਪੈ ਰਿਹਾ। ਜੀ ਸਰ, ਕੀ ਨਾਮ ਹੈ, ਕਿਹੜੇ ਸ਼ਹਿਰ ਤੋਂ ਰਹਿਣ ਵਾਲੇ ਹੋ ਤੇ ਕੀ ਪ੍ਰਕੋਪ ਦੇਖ ਰਹੇ ਹੋ?
ਜੀ ਬਿਲਕੁਲ, ਮੇਰਾ ਨਾਮ ਭਰਤ ਸ਼ਰਮਾ, ਅੰਮ੍ਰਿਤਸਰ ਦੇ ਰਹਿਣ ਵਾਲਾ। ਜਿਸ ਤਰ੍ਹਾਂ ਵੇਖ ਸਕਦੇ ਹਾਂ ਕਿ ਪਿਛਲੇ 2 ਦਿਨਾਂ ਤੋਂ ਕਾਫੀ ਅੰਮ੍ਰਿਤਸਰ ਗੁਰੂ ਨਗਰੀ ਵਿੱਚ ਕਾਫੀ ਠੰਡ ਵੇਖਣ ਨੂੰ ਮਿਲ ਰਹੀ ਆ। ਅੱਜ ਧੁੰਦ ਬਹੁਤ ਜ਼ਿਆਦਾ, ਵਿਜ਼ਿਬਿਲਟੀ ਨਾ ਦੇ ਬਰਾਬਰ ਹੈ ਤੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਖਾਸ ਕਰਕੇ ਜਿਹੜੇ ਬਜ਼ੁਰਗ ਆ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਸ ਤਰ੍ਹਾਂ ਮੇਰੇ ਵੀ, ਮੈਂ ਨੌਜਵਾਨ ਹੀ ਹਾਂ, ਮੈਨੂੰ ਕਾਫੀ ਠੰਡ ਲੱਗ ਰਹੀ ਹੈਗੀ ਤੇ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਤੇ ਠੰਡ ਹੋਰ ਵਧੇਗੀ। ਤੇ ਤੁਸੀਂ ਵੇਖ ਸਕਦੇ ਹੋ ਕਿ ਰਫ਼ਤਾਰ ਜਿਹੜੀ ਆ ਯਾਤਾਯਾਤ ਦੀ, ਉਹ ਵੀ ਜ਼ਰੂਰ ਘਟਦੀ ਹੋਈ ਨਜ਼ਰ ਆ ਰਹੀ ਆ ਤੇ ਲਾਈਟਾਂ ਜਿਹੜੀਆਂ ਔਨ ਕਰ ਦਿੱਤੀਆਂ ਗਈਆਂ ਵਾ। ਸੋ ਕਹਿ ਸਕਦੇ ਹਾਂ ਕਿ ਠੰਡ ਲਗਾਤਾਰ ਇਸ ਤਰ੍ਹਾਂ ਹੀ ਰਹੇਗੀ, ਆਉਣ ਵਾਲੇ ਦਿਨਾਂ ਦੀ ਠੰਡ ਆ ਹੋਰ ਵੱਧਦੀ ਹੋਈ ਨਜ਼ਰ ਆਏਗੀ। ਤੇ ਪਰ ਇੱਕ ਗੱਲ ਹੋਰ, ਜੋ ਐਕਸਪਰਟ ਕਹਿੰਦੇ ਕਿ ਜਿਹੜੀ ਠੰਡ ਹੁੰਦੀ ਆ, ਕਿਤੇ ਨਾ ਕਿਤੇ ਖੇਤੀਬਾੜੀ ਲਈ ਕਾਫੀ ਚੰਗੀ, ਕਿਉਂਕਿ ਕਿਸਾਨਾਂ ਨੇ ਕਣਕ ਦੀ ਖੇਤੀ ਕੀਤੀ ਹੈ ਤੇ ਜਿਹੜੀ ਆ ਠੰਡ ਆ, ਓਸ ਹੈ, ਕਿਤੇ ਨਾ ਕਿਤੇ ਇਹ ਖੇਤੀ ਉਹਨਾਂ ਦੀ ਕਣਕ ਦੀ ਫਸਲ ਲਈ ਕਾਫੀ ਚੰਗੀ ਮੰਨੀ ਜਾਂਦੀ ਹੈ। ਪਰ ਆਮ ਲੋਕਾਂ ਦੇ ਲਈ, ਜਿਹੜੇ ਬਜ਼ੁਰਗ ਆ ਖਾਸ ਕਰਕੇ, ਉਹਨਾਂ ਦੇ ਲਈ ਜਿਹੜੀ ਠੰਡ ਹੈ ਕਾਫੀ ਹਾਨੀਕਾਰਕ ਹੈ। ਸੋ ਮੈਂ ਇਹ ਅਪੀਲ ਕਰਾਂਗੀ ਖਾਸ ਕਰਕੇ ਬਜ਼ੁਰਗਾਂ ਨੂੰ ਕਿ ਜੇਕਰ ਜ਼ਿਆਦਾ ਜ਼ਰੂਰੀ ਕੰਮ ਹੋਈ ਤਾਂ ਹੀ ਜਿਹੜਾ ਘਰੋਂ ਬਾਹਰ ਨਿਕਲਣ ਜੀ।
ਜੀ ਬਿਲਕੁਲ, ਇਹ ਲੋਕ ਆਮ ਲੋਕ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਾਰੇ ਦੱਸਿਆ ਕਿ ਜ਼ਿੰਦਗੀ ਕਿਸ ਤਰ੍ਹਾਂ ਸਰਵਾਈਵ ਹੋ ਰਹੀ ਹੈ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਜਿਹੜੇ ਘਰ ਦੇ ਬੱਚੇ ਨੇ, ਘਰ ਦੇ ਬਜ਼ੁਰਗ, ਉਹਨਾਂ ਦੀ ਸਾਫ਼ ਤੌਰ ਤੇ ਧਿਆਨ ਰੱਖਿਆ ਜਾਵੇ, ਕਿਉਂਕਿ ਇਹ ਠੰਡ ਕਿਤੇ ਨਾ ਕਿਤੇ ਲੋਕਾਂ ਵਾਸਤੇ ਲਾਭਦਾਇਕ ਵੀ ਹੁੰਦੀ ਹੈ। ਜਿਸ ਤਰ੍ਹਾਂ ਕਿ ਉਹਨਾਂ ਕਿਸਾਨਾਂ ਦੀ ਗੱਲ ਕੀਤੀ ਹੈ ਕਿ ਕਿਸਾਨਾਂ ਵਾਸਤੇ ਜ਼ਰੂਰ ਜਿਹੜੀ ਠੰਡ ਹੈ ਉਹ ਲਾਭਦਾਇਕ ਹੈ, ਜਿਹੜੀ ਫੋਗ ਹੈ ਜ਼ਰੂਰ ਲਾਭਦਾਇਕ ਹੈ, ਮਗਰ ਜਿਹੜੇ ਬਜ਼ੁਰਗ ਹੁੰਦੇ ਨੇ, ਘਰ ਦੇ ਬੱਚੇ ਹੁੰਦੇ ਨੇ, ਉਹਨਾਂ ਵਾਸਤੇ ਇਹ ਠੰਡ ਕਿਤੇ ਨਾ ਕਿਤੇ ਨੁਕਸਾਨ ਜ਼ਰੂਰ ਦਿਖਾਈ ਦਿੰਦੀ ਹੈ। ਤੇ ਇਸੇ ਪ੍ਰਕਾਰ ਗੱਲ ਕੀਤੀ, ਆਮ ਲੋਕ ਵੀ ਉਹੀ ਗੱਲ ਕਹਿ ਰਹੇ ਨੇ ਕਿ ਜਿਹੜਾ ਧਿਆਨ ਹੈ ਉਹ ਰੱਖਿਆ ਜਾਵੇ। ਤੇ ਸਾਡੇ ਵੱਲ ਵੀ ਇਹ ਅਪੀਲ ਹੈ, ਜਿਹੜੇ ਘਰ ਦੇ ਬਜ਼ੁਰਗ ਨੇ, ਘਰ ਦੇ ਬੱਚੇ ਨੇ, ਜਿਹੜੇ ਠੰਡ ਨਹੀਂ ਝੱਲ ਸਕਦੇ, ਉਹਨਾਂ ਵਾਸਤੇ ਸਾਫ਼ ਤੌਰ ਤੇ ਜਿਹੜੇ ਪ੍ਰੀਕਾਸ਼ਨਸ ਨੇ, ਡਾਕਟਰਾਂ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹੀ ਮੰਨ ਕੇ ਜਿਹੜੇ ਅੱਗੇ ਚੱਲੋ ਤੇ ਉਹਨਾਂ ਨੂੰ ਜਿਹੜੇ ਕੱਪੜੇ ਨੇ ਉਹ ਜ਼ਰੂਰ ਮੋਟੇ ਪਵਾ ਕੇ ਘਰੋਂ ਬਾਹਰ ਕੱਢਿਆ ਜਾਵੇ, ਤਾਂ ਜੋ ਕੋਈ ਵੀ ਇਸ ਠੰਡ ਦੇ ਵਿੱਚ ਨੁਕਸਾਨ ਨਾ ਹੋ ਸਕਿਆ। ਤੇ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਮੌਸਮ ਇਸੇ ਪ੍ਰਕਾਰ ਰਹੇਗਾ, ਜਿਹੜੀ ਠੰਡ ਹੈ ਹੋਰ ਲਗਾਤਾਰ ਵਧੇਗੀ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.